ਅਯੁੱਧਿਆ ਦੇ ਵਿੱਚ ਭਗਵਾਨ ਸ਼੍ਰੀ ਰਾਮਚੰਦਰ ਜੀ ਦੀ ਖੁਸ਼ੀ ਦੇ ਵਿੱਚ ਸਮਰਾਲਾ ਦੇ ਵਿੱਚ ਰਾਮ ਭਗਤ ਛੋਟੇ ਬੱਚਿਆਂ ਦੇ ਵੱਲੋਂ ਸਮਰਾਲਾ ਵਿੱਚ ਹਵਨ ਯੱਗ ਕਰਵਾਇਆ ਗਿਆ। ਉਸ ਉਪਰੰਤ ਉਹਨਾਂ ਦੇ ਵੱਲੋਂ ਰਾਮ ਮੰਦਰ ਬਣਨ ਦੀ ਖੁਸ਼ੀ ਵਿੱਚ ਅਟੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਮਹਿਲਾ ਕੀਰਤਨ ਮੰਡਲੀ ਵੱਲੋਂ ਕੀਰਤਨ ਕੀਤਾ ਗਿਆ ਤੇ ਪ੍ਰਭੂ ਰਾਮ ਜੀ ਦਾ ਗੁਣਗਾਨ ਕੀਤਾ ਗਿਆ। ਇਸ ਮੌਕੇ ਉਹਨਾਂ ਕਿਹਾ ਕਿ ਭਗਵਾਨ ਰਾਮ ਦਾ ਮੰਦਰ ਪੰਜ ਸੌ ਸਾਲ ਬਾਅਦ ਬਣਿਆ ਤੇ ਇਸ ਨੂੰ ਦੀਵਾਲੀ ਦੇ ਤਿਉਹਾਰ ਵਾਂਗ ਮਨਾਇਆ ਗਿਆ ਅਤੇ ਸਾਰੇ ਮੁਹੱਲੇ ਦੇ ਵਿੱਚ ਦੀਪਮਾਲਾ ਕੀਤੀ ਗਈ ਹੈ ਤੇ ਇਸ ਦੌਰਾਨ ਸ਼ਾਮ ਨੂੰ ਮੁਹੱਲੇ ਦੇ ਵਿੱਚ ਸਕਰੀਨ ਲਗਾ ਕੇ ਰਮਾਇਣ ਵੀ ਦਿਖਾਈ ਗਈ ਹੈ ਤੇ ਉਸ ਤੋਂ ਬਾਅਦ ਜਿਹੜੀ ਕਿ ਅਲੌਕਿਕ ਆਤਿਸ਼ਬਾਜ਼ੀ ਵੀ ਕੀਤੀ ਗਈ ਹੈ।
ਚਾਰ ਸੌ ਚੁਰਾਨਵੇਂ ਸਾਲ ਬਾਅਦ ਭਗਵਾਨ ਸ਼੍ਰੀ ਰਾਮ ਅਯੋਧਿਆ ਦੇ ਵਿੱਚ ਆਪਣੇ ਅਸਥਾਨ ਤੇ ਵਿਰਾਜਮਾਨ ਹੋਣ ਜਾ ਰਹੇ ਨੇ। ਇਸ ਨੂੰ ਲੈ ਕੇ ਦੇਸ਼ ਭਰ ਦੇ ਵਿੱਚ ਜੋ ਤਿਆਰੀਆਂ ਚੱਲ ਰਹੀਆਂ ਨੇ, ਜਗ੍ਹਾ ਜਗ੍ਹਾ ਲੰਗਰ ਲਗਾਏ ਜਾ ਰਹੇ ਨੇ, ਸ਼ੋਭਾ ਯਾਤਰਾਵਾਂ ਕੱਢੀਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਅੱਜ ਸਮਰਾਲਾ ਦੇ ਮਸੰਦ ਮੁਹੱਲਾ ਦੇ ਵਿੱਚ ਛੋਟੇ ਛੋਟੇ ਬੱਚਿਆਂ ਵੱਲੋਂ ਭਗਵਾਨ ਸ਼੍ਰੀ ਰਾਮ ਦੇ ਆਉਣ ਦੇ ਖੁਸ਼ੀ ਦੇ ਵਿੱਚ ਇੱਕ ਪ੍ਰੋਗਰਾਮ ਕਰਵਾਇਆ ਜਾ ਰਿਹਾ ਵਾ, ਜਿੱਥੇ ਕਿ ਇਹਨਾਂ ਵੱਲੋਂ ਹਵਨ ਯੱਗ ਔਰ ਕੀਰਤਨ ਵੀ ਕਰਵਾਇਆ ਜਾ ਰਿਹਾ। ਆਪਾਂ ਗੱਲਬਾਤ ਕਰਦੇ ਹਾਂ। ਅੱਜ ਤੁਸੀਂ ਹਵਨ ਕਰਵਾਇਆ ਕਰਵਾਉਣ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ।
ਭਗਵਾਨ ਸ਼੍ਰੀ ਰਾਮ ਜੀ ਆਪਣੇ ਸਥਾਨ ਤੇ ਵਿਰਾਜਮਾਨ ਹੋਣ ਜਾ ਰਹੇ ਨੇ,
ਸਾਨੂੰ ਬਹੁਤ ਖੁਸ਼ੀ ਹੈ ਕਿ ਰਾਮਚੰਦਰ ਜੀ ਦਾ ਮੰਦਰ ਬਣਿਆ ਹੈ ਅਤੇ ਅਸੀਂ ਇਹਨਾਂ ਦਾ ਕੀਤਾ ਅੱਜ ਹਵਨ ਕੀਤਾ ਹੈ ਅਤੇ ਕੀਰਤਨ ਕੀਤਾ ਅਤੇ ਸ਼ਾਮ ਨੂੰ ਉਹ ਵੀ ਲੱਗੂਗੀ ਐਲ ਸੀ ਡੀ।
ਹੋਰ ਕੀ ਪ੍ਰੋਗਰਾਮ ਕਰੋਗੇ? ਜਿਹੜੇ ਜਿਸ ਤਰ੍ਹਾਂ ਕਹਿ ਰਹੇ ਵੀ ਦੀਪਮਾਲਾ ਕਰਨੀ ਹੈ, ਉਹ ਦੀਵਾਲੀ ਦੀ ਤਰ੍ਹਾਂ ਇਹ ਤਿਉਹਾਰ ਮਨਾਉਣਾ ਵਾ,
ਹਾਂਜੀ, ਇਹ ਸਾਡੇ ਲਈ ਇੱਕ ਤਰ੍ਹਾਂ ਦੀ ਦੂਜੀ ਦੀਵਾਲੀ ਓ ਹੈ ਸਾਲ ਦੀ।
ਔਰ ਕੀ ਬਾਕੀ ਜਿਹੜੇ ਲੋਕ ਨੇ ਉਹਨਾਂ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੇ ਆਪਣੇ ਧਰਮ ਨਾਲ ਜੁੜਨ ਦੇ ਲਈ?
ਨਸ਼ੇ ਪੱਤੇ ਤੋਂ ਦੂਰ ਰਹਿਣ ਅਤੇ ਆਪਣੇ ਧਰਮ ਨਾਲ ਜੁੜੇ ਰਹਿਣ, ਜਿਹੜਾ ਵੀ ਧਰਮ ਹੈ ਆਪਣੇ ਬਾਕੀਆਂ ਧਰਮ ਦਾ ਵੀ ਇੱਜ਼ਤ ਕਰਨ, ਕਿਸੇ ਦੇ ਧਰਮ ਨੂੰ ਮਾੜਾ ਨਾ ਬੋਲਣ ਅਤੇ ਆਪਣੇ ਧਰਮ ਨਾਲ ਵੀ ਜੁੜਨ ਸਾਰੇ।
ਆਪਾਂ ਗੱਲ ਇਹ ਕਰ ਰਹੇ ਹਾਂ ਜਿਸ ਤਰ੍ਹਾਂ ਕਿ ਇਹਨਾਂ ਵੱਲੋਂ ਬੱਚਿਆਂ ਵੱਲੋਂ ਸ਼ੋਭਾ ਯਾਤਰਾ ਵੀ ਕੱਢੀ ਗਈ ਹੈ ਔਰ ਪ੍ਰਭੂ ਰਾਮ ਜੀ ਦੀ ਆਉਣ ਦੀ ਖੁਸ਼ੀ ਦੇ ਵਿੱਚ ਇਹ ਪ੍ਰੋਗਰਾਮ ਕਰਵਾਏ ਜਾ ਰਹੇ ਨੇ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਸ਼ਿੰਟੂ ਅਤਰੇ ਆ।
ਸ਼ਿੰਟੂ ਜੀ, ਅਯੋਧਿਆ ਜੀ ਭਗਵਾਨ ਰਾਮ ਜੀ ਵਿਰਾਜਮਾਨ ਹੋਣ ਜਾ ਰਹੇ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਅਯੋਧਿਆ 'ਚ ਰਾਮ ਜੀ ਆਏ ਨੇ, ਆਪਣੇ ਮਹਿਲਾਂ 'ਚ ਪਹੁੰਚੇ ਨੇ ਤੇ ਅੱਗੇ ਤੋਂ ਵੀ ਅਸੀਂ ਦੀਵਾਲੀ ਦੋ ਵਾਰ ਮਨਾਵਾਂਗੇ ਸਾਲ 'ਚ, ਹਰ ਸਾਲ ਮਨਾਵਾਂਗੇ ਬਾਈ ਤਰੀਕ ਨੂੰ।
ਔਰ ਸ਼ਾਮ ਨੂੰ ਜਿਹੜਾ ਤੁਹਾਡਾ ਹੈਗਾ ਕੀ ਪ੍ਰੋਗਰਾਮ ਹੈ, ਕਿਸ ਤਰ੍ਹਾਂ ਸ਼ਾਮ ਨੂੰ ਦੀਵਾਲੀ ਮਨਾਓਗੇ?
ਸ਼ਾਮ ਨੂੰ ਇੱਕ ਤਾਂ ਅਸੀਂ ਪਟਾਕੇ ਘਰ 'ਚ ਦੀਪਮਾਲਾ ਕਰਕੇ, ਰੰਗੋਲੀ ਸਜਾ ਕੇ, ਲਾਈਟਾਂ ਲਾ ਕੇ ਤੇ ਲੜੀਆਂ ਲਾ ਕੇ ਸਾਰਾ ਕੁਝ ਤੇ ਬੰਬ ਪਟਾਕਿਆਂ ਨਾਲ ਵਜਾਵਾਂਗੇ। ਸ਼ਾਮ ਨੂੰ ਅਸੀਂ ਉਰੇ ਮੁਹੱਲੇ 'ਚ ਪ੍ਰੋਗਰਾਮ ਰੱਖਿਆ ਬੱਚਿਆਂ ਨੇ ਰਮਾਇਣ ਦਾ ਦਿਖਾਉਣ ਦਾ, ਬੱਚਿਆਂ ਨੇ ਢਾਈ ਘੰਟੇ ਦਾ ਐਲ ਸੀ ਡੀ ਤੇ।
ਇਸ ਤੋਂ ਇਲਾਵਾ ਤੁਸੀਂ ਜਿਹੜੇ ਲੰਗਰ ਵਗੈਰਾ ਵੀ ਲਗਾਏ ਨੇ, ਤੇ ਉਹ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਵੀ ਜਿਹੜੇ ਲੰਗਰ ਲੱਗੇ ਨੇ ਸ਼ਹਿਰ ਦੇ ਵਿੱਚ, ਸਾਰੇ ਸ਼ਹਿਰ ਦੇ ਵਿੱਚ ਉਤਸਵ ਮਨਾਇਆ ਜਾ ਰਿਹਾ ਵਾ?
ਬਹੁਤ ਵਧੀਆ ਗੱਲ ਆ ਜੀ, ਆਪਣੇ ਧਰਮ ਨੂੰ ਉੱਚਾ ਚੱਕ ਰਹੇ ਨੇ ਸਾਰੇ, ਲੰਗਰ ਲੱਗਣੇ ਚਾਹੀਦੇ ਆ, ਬਹੁਤ ਜ਼ਿਆਦਾ ਵਧੀਆ।
ਤਾਂ ਜੀ ਕੀ ਨਾਮ ਹੈ ਜੀ?
ਕਪੀਸ਼ ਕੌਸ਼ਲ।
ਕਪੀਲ ਜੀ, ਤੁਸੀਂ ਇੱਕ ਪ੍ਰੋਗਰਾਮ ਕਰਵਾਇਆ ਵਾ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ। ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਹਰੇਕ ਜਿਹੜੇ ਆਦਮੀ ਆ, ਉਹਨੂੰ ਹਰੇਕ ਜਿਹੜੇ ਆਪਣੇ ਸਮਾਜਿਕ ਜਿਹੜੇ ਪ੍ਰੋਗਰਾਮ ਨੇ ਉਹਨਾਂ ਦੇ ਵਿੱਚ ਹਿੱਸਾ ਲੈਣਾ ਚਾਹੀਦਾ ਵੱਧ ਚੜ੍ਹ ਕੇ, ਨਸ਼ਿਆਂ ਤੋਂ ਦੂਰ ਰਹਿਣ, ਆਪਣੇ ਧਰਮ ਨਾਲ ਜੁੜੇ ਰਹਿਣ ਅਤੇ ਦੂਜਿਆਂ ਨੂੰ ਵੀ ਧਰਮ ਨਾਲ ਜੁੜੇ ਰਹਿਣ ਲਈ ਪ੍ਰੇਰਿਤ ਕਰਨ।
ਮਰਿਆਦਾ ਪੁਰਸ਼ੋਤਮ ਪ੍ਰਭੂ ਸ਼੍ਰੀ ਰਾਮ ਨੇ ਆਪਣਾ ਸਾਰਾ ਜੀਵਨ ਆਪਣੇ ਮਾਤਾ ਪਿਤਾ ਦੀ ਸੇਵਾ ਕਿੱਦਾਂ, ਬੱਚਿਆਂ ਆਪਣੇ ਭਰਾ ਭੈਣ ਭਰਾ ਕਿੱਦਾਂ ਰਹਿੰਦੇ ਨੇ, ਸਾਰੇ ਉਹ ਰਹਿੰਦੇ ਨੇ, ਉਹ ਉਸ ਤਰ੍ਹਾਂ ਹੀ ਆਪਾਂ ਨੇ ਕਿੱਦਾਂ ਅੱਗੇ ਤੁਸੀਂ ਦੇਖਦੇ ਹੋ ਵੀ ਜਿਹੜੇ ਆਪਣੇ ਬੱਚੇ ਨੇ ਉਹਨਾਂ ਨੂੰ ਆਪਣੀ ਮਾਤਾ ਪਿਤਾ ਦੀ ਸੇਵਾ ਕਰਨੀ ਚਾਹੀਦੀ ਹੈ, ਕਿਵੇਂ ਪ੍ਰਭੂ ਰਾਮ ਦੀਆਂ ਸਿੱਖਿਆਵਾਂ ਕਿੱਦਾਂ ਲੱਗਦੀਆਂ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਮੈਂ ਕਹਾਂਗਾ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਸ਼੍ਰੀ ਰਾਮ ਜੀ ਭਗਵਾਨ ਜੀ ਆਪਣੇ ਅਯੋਧਿਆ ਦੇ ਵਿੱਚ ਬਿਰਾਜਮਾਨ ਹੋਏ ਨੇ ਜੀ, ਆਪਣੇ ਸਥਾਨ ਤੇ ਬਿਰਾਜਮਾਨ ਹੋਏ ਨੇ। ਸਾਡੇ ਸ਼ਹਿਰ ਦੇ ਵਿੱਚ ਬਹੁਤ ਸਾਰੇ ਲੰਗਰ ਲੱਗੇ ਨੇ ਜੀ। ਸ਼ਹਿਰ ਵਾਸੀਆਂ ਨੇ ਬਹੁਤ ਜ਼ਿਆਦਾ ਉਤਸ਼ਾਹ ਦਿਖਾਇਆ ਹੈ, ਜਿਹਦੇ ਵਿੱਚ ਘਰ ਘਰ ਅੱਜ ਦੀਪਮਾਲਾ ਕੀਤੀ ਜਾ ਰਹੀ ਹੈ ਜੀ। ਦੀਪਮਾਲਾ ਦੇ ਵਿੱਚ ਸਾਰੇ ਸਜਾਏ ਜਾ ਰਿਹਾ। ਅੱਜ ਦੂਜੀ ਦੀਵਾਲੀ ਮਨਾਈ ਜਾ ਰਹੀ ਹੈ, ਸ਼ਹਿਰ ਦੇ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਣਾ। ਬੱਚਿਆਂ ਨੇ ਛੋਟੇ ਛੋਟੇ ਨੇ ਅੱਜ ਕੀਰਤਨ ਵਗੈਰਾ ਕਰਾਇਆ ਜੀ, ਹਵਨ ਕਰਵਾਇਆ ਤੇ ਇੱਕ ਇਹਨੇ ਲੰਗਰ ਵੀ ਲਗਾਇਆ ਜੀ, ਤੇ ਇੱਕ ਲੰਗਰ ਦੇ ਵਿੱਚ ਬਹੁਤ ਲੋਕਾਂ ਨੇ ਉਤਸ਼ਾਹ ਦਿਖਾਇਆ ਜੀ। ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਆ ਵੀ ਜਿਹੜੇ ਛੋਟੇ ਛੋਟੇ ਬੱਚਿਆਂ ਨੇ ਨਸ਼ੇ ਤੋਂ ਪਰੇ ਹਟ ਕੇ ਇਸ ਇੱਕ ਯੂਨਿਟ ਬਣਾਈ ਆ, ਜਿਵੇਂ ਇਹਨੇ ਸ਼ਕਤੀ ਮੰਡਲ ਬਣਾਇਆ, ਤੇ ਮੈਂ ਇਹਨਾਂ ਨੂੰ ਬਹੁਤ ਵਧਾਈ ਦੇਵਾਂਗਾ ਜੋ ਇਹਨਾਂ ਨੇ ਅੱਜ ਕੰਮ ਕੀਤਾ ਜੀ।
ਅੱਜ ਸ਼ਾਮ ਨੂੰ ਤੁਸੀਂ ਜਿਹੜਾ ਪ੍ਰੋਗਰਾਮ ਹੈ ਦਿਖਾਣਾ ਵਾ, ਉਹ 'ਚ ਕੀ ਕੀ ਦਿਖਾਣ ਜਾਣੇ ਹੋ?
ਅਸੀਂ ਰਮਾਇਣ ਦਿਖਾਈ ਜਾਵੇਗੀ, ਰਮਾਇਣ ਬਾਰੇ, ਰਾ- ਸ਼੍ਰੀ ਰਾਮਚੰਦਰ ਜੀ ਬਾਰੇ ਸਭ ਨੂੰ ਦੱਸਿਆ ਜਾਵੇਗਾ। ਫਿਰ ਅਸੀਂ ਰਾਤ ਨੂੰ ਦੀਪਮਾਲਾ ਕਰਕੇ, ਦੀਪਮਾਲਾ ਆਪਣੇ ਨਗਰ ਖੇੜੇ 'ਚ ਦ- ਦੀਪ ਲਗਾਏ ਜਾਣਗੇ। ਫਿਰ ਆਤਿਸ਼ਬਾਜ਼ੀ ਪਟਾਕੇ ਨਾਲ ਅਸੀਂ ਖੁਸ਼ੀ ਸਾਰਿਆਂ ਨੇ ਦ- ਦੀਵਾਲੀ ਦੀ ਖੁਸ਼ੀ ਇੱਕ ਸਾਡੇ ਲਈ ਦੀਵਾਲੀ ਹੀ ਹੈ ਜੋ ਚਾਰ ਸੌ ਚੁਰਾਨਵੇਂ ਸਾਲ ਬਾਅਦ ਸਾਡੇ ਘਰ ਆਈ ਹੈ।
ਇਸ ਤੋਂ ਇਲਾਵਾ ਜਿੱਦਾਂ ਹੁਣ ਅੱਜ ਤੁਸੀਂ ਇਹ ਪ੍ਰੋਗਰਾਮ ਮਨਾਇਆ, ਇਹ ਪ੍ਰੋਗਰਾਮ ਅੱਗੇ ਤੋਂ ਵੀ ਤੁਸੀਂ ਇਸ ਤਰ੍ਹਾਂ ਹੀ ਮਨਾਓਗੇ?
ਹਾਂਜੀ, ਜ਼ਰੂਰ। ਅਸੀਂ ਹਰ ਸਾਲ ਇਸ ਹਰ ਵਾਰੀ ਸਾਡੇ ਕੋਲ ਦੋ ਦੀਵਾਲੀਆਂ ਮਨਾਈਆਂ ਜਾਣਗੀਆਂ, ਜੋ ਅੱਜ ਦੇ ਦਿਨ ਤੇ ਇੱਕ ਅਮ, ਅਕਤੂਬਰ ਜਾਂ ਨਵੰਬਰ 'ਚ ਦੁਸ਼ਹਿਰੇ ਤੋਂ ਵੀਹ ਦਿਨ ਬਾਅਦ ਹੁੰਦੀ ਹੈ, ਉਹ ਦੀਵਾਲੀ ਮਨਾਈ ਜਾਊਗੀ।
ਆਪਾਂ ਗੱਲਬਾਤ ਕੀਤੀ ਹੈ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਦੇ ਵਿੱਚ ਸਥਾਪਿਤ ਹੋਣ ਦੇ ਖੁਸ਼ੀ ਦੇ ਵਿੱਚ ਸ਼ਹਿਰ ਦੇ ਵਿੱਚ ਜਗ੍ਹਾ ਜਗ੍ਹਾ ਲੰਗਰ ਲੱਗੇ ਨੇ, ਕੀਰਤਨ ਹੋ ਰਹੇ ਨੇ ਔਰ ਬਹੁਤ ਉਤਸ਼ਾਹ ਸ਼ਹਿਰ ਨਿਵਾਸੀਆਂ ਦੇ ਵਿੱਚ, ਸ਼ਹਿਰ ਨਿਵਾਸੀਆਂ ਦੇ ਕੀ ਦੇਸ਼ ਭਰ ਦੇ ਵਿੱਚ ਇੱਕ ਉਤਸ਼ਾਹ ਦਾ ਮਾਹੌਲ ਹੈ। ਮੈਂ ਹਨੀਸ਼ ਕੌਸ਼ਲ, ਕੈਮਰਾਮੈਨ ਪਵਨ ਸ਼ਰਮਾ ਦੇ ਨਾਲ A N B news.